IPL ਨੌਂ ਦੇ ਫਾਈਨਲ ਮੈਚ ਦੀ ਮੇਜ਼ਬਾਨੀ ਨੂੰ ਲੈ ਕੇ ਸਸਪੈਂਸ ਬਣ ਗਿਆ ਹੈ। ਤੀਹ ਅਪ੍ਰੈਲ ਤੋਂ ਬਾਅਦ ਮਹਾਰਾਸ਼ਟਰ 'ਚ ਆਈਪੀਐਲ ਦੇ ਮੈਚ ਨਾ ਕਰਵਾਏ ਜਾਣ ਦੇ ਹਾਈ ਕੋਰਟ ਦੇ ਹੁਕਮ ਤੋਂ ਬਾਅਦ ਬੰਗਾਲ ਕ੍ਰਿਕਟ ਸੰਘ ਨੇ ਆਈਪੀਐਲ ਦੇ ਫਾਈਨਲ ਦੀ ਮੇਜ਼ਬਾਨੀ ਕਰਨ ਦੀ ਇੱਛਾ ਜ਼ਾਹਿਰ ਕੀਤੀ ਹੈ। ਇਸ ਤੋਂ ਇਲਾਵਾ ਬੈਂਗਲੁਰੂ ਵੀ ਮੈਚ ਕਰਵਾਏ ਜਾਣ ਦੀ ਦੌੜ 'ਚ ਸ਼ਾਮਲ ਹੈ। ਬੰਗਾਲ ਕ੍ਰਿਕਟ ਸੰਘ ਦੇ ਸਕੱਤਰ ਗਾਂਗੁਲੀ ਨੇ ਕਿਹਾ ਕਿ ਜੇਕਰ ਬੀਸੀਸੀਆਈ ਨੂੰ ਲੱਗਦਾ ਹੈ ਕਿ ਇਹ ਮੈਚ ਈਡਨ ਗਾਰਡਨਸ 'ਚ ਕਰਵਾਇਆ ਜਾਏ ਤਾਂ ਫਿਰ ਸੰਘ ਨੂੰ ਮੇਜ਼ਬਾਨੀ ਕਰਨ 'ਚ ਖੁਸ਼ੀ ਹੋਵੇਗੀ। ਗਾਂਗੁਲੀ ਨੇ ਕਿਹਾ ਕਿ ਇਸ ਬਾਰੇ ਖੁਦ ਸੰਘ ਬੀਸੀਸੀਆਈ ਤੇ ਦਬਾਅ ਨਹੀਂ ਬਣਾਏਗਾ, ਪਰ ਜੇਕਰ ਬੀਸੀਸੀਆਈ ਉਹਨਾਂ ਨੂੰ ਮੈਚ ਕਰਵਾਉਣ ਲਈ ਕਹਿੰਦੀ ਹੈ ਤਾਂ ਉਹ ਮੈਚ ਕਰਵਾਉਣ ਲਈ ਤਿਆਰ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਆਖਰ ਆਈਪੀਐਲ ਦਾ ਫਾਈਨਲ ਕਰਵਾਉਣ ਤੋਂ ਕੌਣ ਮਨਾ ਕਰੇਗਾ ਅਤੇ ਕੋਲਕਾਤਾ 'ਚ ਪਹਿਲਾਂ ਹੀ ਭਾਰਤ ਪਾਕਿਸਤਾਨ ਅਤੇ ਵਿਸ਼ਵ ਕੱਪ ਫਾਈਨਲ ਵਰਗੇ ਵੱਡੇ ਮੈਚ ਕਾਮਯਾਬੀ ਨਾਲ ਕਰਵਾਏ ਗਏ ਨੇ। ਜੇਕਰ ਮੈਚ ਮਹਾਰਾਸ਼ਟਰ ਤੋਂ ਬਾਹਰ ਕਰਵਾਏ ਜਾਂਦੇ ਨੇ ਤਾਂ ਬੈਂਗਲੁਰੂ ਅਤੇ ਕੋਲਕਾਤਾ ਨੂੰ ਫਾਇਦਾ ਹੋ ਸਕਦਾ ਹੈ। ਕਿੰਗਜ਼ ਇਲੈਵਨ ਪੰਜਾਬ ਦੇ ਜੋ ਤਿੰਨ ਮੈਚ ਨਾਗਪੁਰ 'ਚ ਹੋਣੇ ਸਨ, ਉਹ ਮੋਹਾਲੀ ਜਾਂ ਧਰਮਸ਼ਾਲਾ ਕਰਵਾਏ ਜਾ ਸਕਦੇ ਨੇ। ਹਾਲਾਂਕਿ ਇਹ ਵੀ ਉਮੀਦ ਜਤਾਈ ਜਾ ਰਹੀ ਹੈ ਕਿ ਬੀਸੀਸੀਆਈ ਇਸ ਮਾਮਲੇ 'ਚ ਸੁਪਰੀਮ ਕੋਰਟ ਤੋਂ ਸਟੇ ਆਰਡਰ ਲੈਣ ਲਈ ਕੋਸ਼ਿਸ਼ ਕਰੇਗਾ, ਪਰ ਅਧਿਕਾਰੀ ਮੈਚ ਸ਼ਿਫਟ ਕਰਵਾਏ ਜਾਣ ਅਨੁਸਾਰ ਪਲੈਨਿੰਗ ਜ਼ਰੂਰ ਕਰਨਗੇ।